ਜਮਾ ਸਸਤੇ splendor ਵਾਸਤੇ ਤੁਸੀਂ ਡਿਮਾਂਡ ਕੀਤੀ ਸੀਗੀ, ਜਮਾ ਸਸਤਾ splendor ਆਪਾਂ ਲੈ ਕੇ ਪਹੁੰਚੇ ਹਾਂ ਜੀ ਬਹੁਤ ਵਧੀਆ ਰੇਟ ਦੇ ਵਿੱਚ। ਕੁੱਲ ਮਾਲਕ ਨੇ 21,000 ਰੁਪਇਆ ਡਿਮਾਂਡ ਕੀਤੀ ਆ। ਰੰਗ ਰੁੰਗ ਇੰਡੀਕੇਟਰ ਵੀ ਨਾਲ ਦਾ। ਹੋਰ ਦੱਸੋ ਜੀ। ਤੇ ਨਾਲ ਦੀ ਨਾਲ ਵੀਡੀਓ 'ਚ ਇੱਕ ਗੱਡੀ ਦੇਖੋਗੇ ਤੁਸੀਂ, ਰੇਟ ਦੇਖ ਕੇ ਹੈਰਾਨ ਰਹਿ ਜਾਓਗੇ। ਇੰਨੀ ਸੋਹਣੀ ਗੱਡੀ, 2027 ਤੱਕ ਪਾਸਿੰਗ, ਬਹੁਤ ਸੋਹਣੀ, ਟਾਇਰ ਟੱਪਾ ਵਧੀਆ ਤੇ ਗੱਡੀ ਆ ਜਮਾ ਸਸਤੀ। ਰੇਟ ਵੀ ਤੁਹਾਨੂੰ ਆਪਾਂ ਦੱਸ ਦਾਂਗੇ, ਸਾਰਾ ਕੁਝ ਦੱਸਾਂਗੇ, ਤੁਸੀਂ ਵੀਡੀਓ ਚੈੱਕ ਕਰੋ ਪਹਿਲਾਂ। ਤੇ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਿਆ ਹੋਊਗਾ, ਉੱਤੇ ਹਮੇਸ਼ਾ ਲਿਖਿਆ ਰਹਿੰਦਾ। ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਲਗਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਜੀ। 2009 ਮਾਡਲ ਸਵਿਫਟ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਪਹਿਲੀ, ਪੰਜਾਬ ਨੰਬਰ ਗੱਡੀ ਹੈ ਜੀ। ਗੱਡੀ ਚਿੱਟੇ ਰੰਗ ਦੀ ਹੈ, ਸੋਹਣੀ ਗੱਡੀ ਹੈ। ਟਾਇਰਾਂ 'ਚ ਜੇ ਆਪਾਂ ਗੱਲ ਕਰੀਏ ਤਾਂ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਸੋਹਣੀ ਗੱਡੀ ਹੈ, ਅੰਦਰੋਂ ਪੂਰੀ ਸੋਹਣੀ ਹੈ, ਬਾਹਰੋਂ ਪੂਰੀ ਵਧੀਆ ਪਈ ਹੈ ਤੇ ਕਮੀ ਪੇਸ਼ੀ ਕੋਈ ਨਹੀਂ, ਮਾਲਕ ਨੇ ਵਧੀਆ ਚਲਾਈ ਹੋਈ ਹੈ। ਜੇ ਆਪਾਂ ਦੇਖੀਏ ਤਾਂ ਧੂਰੀ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ, ਮਾਲਕ ਦੇ ਘਰੇ ਗੱਡੀ ਮਿਲ ਜੂਗੀ। ਮਾਲਕ ਨੇ ਦੱਸਿਆ ਵੀ ਹੈ ਵੀ ਸਾਰੇ ਦਾ ਸਾਰਾ ਕੰਮ ਟੋਟਲ ਕਰਵਾ ਰੱਖਿਆ ਹੈ। 2 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਇਹ ਜਿਹੜਾ ਰੇਟ ਤੁਹਾਨੂੰ ਮੈਂ ਦੱਸਿਆ, ਕੋਈ ਇਹ ਫਿਕਸ ਰੇਟ ਨਹੀਂ ਹੈਗਾ, ਘਾਟਾ ਵਾਧਾ ਕੀਤਾ ਜਾਊਗਾ। ਸੋਹਣੀ ਗੱਡੀ ਆ, ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਚਲਾ ਕੇ ਦੇਖੋ, ਜਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਪੂਰੀ ਤਸੱਲੀ ਜਦੋਂ ਹੋਗੀ ਉਹ ਤੋਂ ਬਾਅਦ ਰੇਟ ਤੁਸੀਂ ਮੁਕਾ ਲਿਓ ਜੀ। ਮਾਲਕ ਦਾ ਮੋਬਾਈਲ ਨੰਬਰ 9814663453, ਗੱਲ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਸੈਕਿੰਡ ਜਿਹੜੀ ਗੱਡੀ ਪਹੁੰਚੀ ਆ, ਸਵਿਫਟ ਡਿਜ਼ਾਇਰ ਆਪਾਂ ਲੈ ਕੇ ਪਹੁੰਚੇ ਹਾਂ। ਪੂਰੀ ਸੋਹਣੀ ਗੱਡੀ ਆ ਸਵਿਫਟ ਡਿਜ਼ਾਇਰ VDI, alloy wheel ਤੋਂ ਲੈ ਕੇ ਅੰਦਰ ਬਾਹਰੋਂ ਸਾਰਾ ਕੁਝ ਆਪਾਂ ਨੂੰ ਟੌਪ ਦਾ ਮਿਲੂਗਾ ਜੀ। ਗੱਡੀ ਹਰਿਆਣਾ ਨੰਬਰ ਹੈ, 2013 ਮਾਡਲ ਆਪਾਂ ਗੱਡੀ ਇਹ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਇੰਜਨ ਗੇਅਰ ਤੋਂ ਲੈ ਕੇ ਸਾਰਾ ਕੁਝ ਆਪਾਂ ਨੂੰ ਟੋਟਲ ਵਧੀਆ ਮਿਲੂਗਾ ਤੇ ਟੋਟਲ ਗੱਡੀ ਦਾ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲੂਗਾ। 51,000 ਗੱਡੀ ਕੁੱਲ ਚੱਲੀ ਹੋਈ ਹੈ, ਜੈਨੂਅਨ ਚੱਲੀ ਹੋਈ ਹੈ। ਟਾਇਰਾਂ ਦੀ ਆਪਾਂ ਗੱਲ ਕਰੀਏ ਤਾਂ 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਫੁੱਲ ਇੰਸ਼ੋਰੈਂਸ ਆ, ਪ੍ਰਦੂਸ਼ਣ ਹੈਗਾ, ਕਾਗਜ਼ ਪੱਤਰ ਜਿੰਨੇ ਹੁੰਦੇ ਆ ਸਾਰੇ ਆਪਾਂ ਨੂੰ ਵਧੀਆ ਮਿਲ ਜਾਣਗੇ। ਗੱਡੀ ਖੜੀ ਆ ਜੀ ਬਠਿੰਡੇ ਲਾਗੇ ਗੋਨਿਆਣਾ ਮੰਡੀ। 375 ਮਾਲਕ ਨੇ ਡਿਮਾਂਡ ਆਖੀ ਹੈ ਤੇ ਮਾਲਕ ਨੇ ਕਿਹਾ ਡਿਸਕਾਊਂਟ ਕਰ ਦਾਂਗੇ। ਜਿਹੜਾ ਰੇਟ ਤੁਹਾਨੂੰ ਮੈਂ ਇਹ ਦੱਸਿਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਮਾਲਕ ਨੇ ਕਿਹਾ ਟੌਪ ਦੀ ਗੱਡੀ ਆ, 1 ਰੁਪਿਆ ਕਿਸੇ ਪਾਸੋਂ ਗੱਡੀ ਭਾਲਦੀ ਨਹੀਂ। ਕੋਈ ਵੀ ਜਾ ਕੇ ਦੇਖਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖੋ, ਤੋਰ ਕੇ ਦੇਖਣੀ ਹੈ, ਤੋਰ ਕੇ ਦੇਖੋ, ਚਲਾ ਕੇ ਦੇਖਣੀ ਹੈ, ਚਲਾ ਕੇ ਦੇਖੋ ਜੀ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ, 78884 84919।
19, ਇਹ ਮਾਲਕ ਦਾ ਨੰਬਰ ਹੈਗਾ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ ਚ ਆਪਾਂ ਐਡ ਲਗਾ ਦੇਵਾਂਗੇ। ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ, ਨਾ ਕੋਈ ਦਲਾਲੀ ਹੁੰਦੀ ਹੈ ਜੀ। ਆਪਣੇ ਕੋਲੇ ਭੇਜੋ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੁਝ ਵੀ ਹੈ ਵੇਚਣ ਵਾਸਤੇ। ਆਲਟੋ LXI ਆਪਾਂ ਗੱਡੀ ਦੀ ਹੁਣ ਗੱਲ ਕਰਾਂਗੇ। 2009 ਮਾਡਲ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਅਸੀਂ। ਮੋਗੇ ਏਰੀਆ ਚੋਂ ਕਾਫੀ ਡਿਮਾਂਡ ਆ ਰਹੀ ਸੀਗੀ। ਮੋਗੇ ਏਰੀਆ 'ਚ ਮਾਲਕ ਦੇ ਘਰੇ ਹੀ ਗੱਡੀ ਤੁਹਾਨੂੰ ਮਿਲ ਜੂਗੀ। ਗੱਡੀ ਸਿਲਵਰ ਰੰਗ ਦੇ ਵਿੱਚ ਆਪਣੇ ਕੋਲੇ ਪਹੁੰਚੀ ਆ, ਮੋਗੇ ਖੜੀ ਆ। ਡਿਮਾਂਡ ਦੀ ਜੇ ਆਪਾਂ ਗੱਲ ਕਰੀਏ, 1,65,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਪੰਜਾਬ ਨੰਬਰ ਮਾਲਕ ਨੇ ਦੱਸੀ ਹੈ। 9 ਮਾਡਲ ਗੱਡੀ ਹੈ, ਮਾਡਲ 9 ਹੈ, ਪਰ ਗੱਡੀ ਮਾਡਲ 9 ਲੱਗਦੀ ਨਹੀਂ ਹੈਗੀ, ਕਿਉਂਕਿ ਜ਼ਿਆਦਾ ਹੀ ਸੰਭਾਈ ਦੇ ਵਿੱਚ ਮਾਲਕ ਨੇ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਵੀਡੀਓ 'ਚ ਆਪਾਂ ਫੋਟੋਆਂ ਦਿਖਾ ਰਹੇ ਹਾਂ ਤੁਹਾਨੂੰ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਰਿਹਾ ਜੀ। ਅੰਦਰੋਂ ਜੇ ਆਪਾਂ ਗੱਲ ਕਰੀਏ, ਅੰਦਰੋਂ ਪੂਰੀ ਵਧੀਆ ਮਿਲ ਜੂਗੀ। ਜੇ ਆਪਾਂ ਬਾਹਰੋਂ ਗੱਲ ਕਰੀਏ ਤਾਂ ਬਾਹਰੋਂ ਪੂਰੀ ਟੌਪ ਦੀ ਗੱਡੀ ਮਿਲ ਜੂਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ, ਫੋਟੋਆਂ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। 1.65 ਦੇ ਵਿੱਚੋਂ ਘਾਟਾ ਵਾਧਾ ਮੌਕੇ ਤੇ ਕੀਤਾ ਜਾਊਗਾ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, 78143 68194, ਗੱਲ ਕਰ ਸਕਦੇ ਹੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ, ਤਾਂ ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ। ਜਿਹੜਾ ਲਾਈਕ ਦਾ ਬਟਨ ਹੈ ਉਹਨੂੰ ਸਾਰੇ ਜਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਹਰ ਰੋਜ਼ ਆਪਾਂ ਅਲੱਗ-ਅਲੱਗ ਏਰੀਏ ਚੋਂ, ਹਰ ਪਿੰਡ ਦੇ ਵਿੱਚੋਂ ਜਿਹੜੀ ਵੀ ਗੱਡੀ ਤੁਸੀਂ ਆਖੋਗੇ ਉਹੀ ਆਪਾਂ ਲੈ ਕੇ ਪਹੁੰਚ ਜਾਂਗੇ। ਆਪਣੇ ਕੋਲੇ ਬਹੁਤ ਸਾਰੀਆਂ ਗੱਡੀਆਂ ਆਈਆਂ ਵੀ ਪਈਆਂ ਸੀ, ਮੋਟਰਸਾਈਕਲ, ਬੁਲਟ, ਘਰ, ਕੋਠੀ, ਮਕਾਨ, ਹਰ ਚੀਜ਼ਾਂ ਆਪਣੇ ਕੋਲੇ ਅਵੇਲੇਬਲ ਹੈ ਜੀ। ਤੁਸੀਂ ਕਮੈਂਟ ਕਰੋ ਤੁਹਾਨੂੰ ਕਿਹੜੇ ਏਰੀਏ ਚੋਂ ਕੀ ਚਾਹੀਦਾਗਾ, ਉਸ ਹਿਸਾਬ ਨਾਲ ਆਪਾਂ ਲੈ ਕੇ ਤੁਹਾਡੇ ਖਾਤਰ ਆ ਜਾਂਗੇ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲੂਗਾ ਚਿੱਟੇ ਜਿਹੇ ਰੰਗ ਦਾ। ਉਹ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਕਲਿੱਕ ਜ਼ਰੂਰ ਕਰ ਦਿਓ ਜੀ, ਦੱਬ ਦਿਓ ਉਹਨੂੰ। ਤੇ ਬਾਕੀ ਤੁਹਾਨੂੰ ਆਪਣੇ WhatsApp number ਜਿਹੜਾ ਹੈਗਾ ਗਾ ਚੈਨਲ ਦਾ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ। ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜੋ, ਉਸੇ ਨੰਬਰ ਤੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਗਾਈ ਦੇਵਾਂਗੇ। ਗ੍ਰੈਂਡ i10 ਗੱਡੀ ਤੋਂ ਹੁਣ ਵੀਡੀਓ ਦੀ ਸ਼ੁਰੂਆਤ ਦੁਬਾਰਾ ਕਰਦੇ ਹਾਂ ਜੀ। ਗੱਡੀ ਤੁਸੀਂ ਚੈੱਕ ਕਰੋ, ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਪੰਜਾਬ ਨੰਬਰ ਗੱਡੀ ਹੈ, 2018 ਮਾਡਲ ਹੈ, ਤੇ ਡੀਜ਼ਲ ਤੇ ਗੱਡੀ ਹੈ, ਸਾਰੇ ਕਾਗਜ਼ ਪੱਤਰ complete, non accident, engine gear ਪੂਰਾ ਵਧੀਆ, ਸੈਕਿੰਡ ਓਨਰ ਗੱਡੀ ਹੈ ਜੀ। 3.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਕਿਸੇ ਨੇ ਤੋਰ ਕੇ ਦੇਖਣੀ ਹੈ, ਅੰਦਰੋਂ ਦੇਖਣੀ ਹੈ, ਬਾਹਰੋਂ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਘਰੇ ਜਾ ਕੇ ਦੇਖੋ ਜੀ। ਬਾਕੀ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ, ਅੰਦਰ ਬਾਹਰੋਂ ਤੇ ਬਾਹਰੋਂ ਉੱਪਰ ਥੱਲੋਂ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਗਿਆ ਗੱਡੀ ਦਾ। ਤੇ ਓਨਰ ਦਾ ਜਿਹੜਾ ਮੋਬਾਈਲ ਨੰਬਰ ਹੈ 98148 68958। ਗੱਲ ਕਰੋ, ਜਾ ਕੇ ਦੇਖੋ ਤੇ ਖਰੀਦੋ ਜੀ। ਹੁਣ ਗੱਲ ਕਰਾਂਗੇ ਆਪਾਂ ਮੋਟਰਸਾਈਕਲ ਦੀ ਜੀ। ਆਪਣੇ ਕੋਲੇ ਮਾਲਕ ਨੇ ਸੇਲ ਵਾਸਤੇ ਮੋਟਰਸਾਈਕਲ ਭੇਜਿਆ ਹੋਇਆ, ਜਿਹੜਾ 21,000 ਰੁਪਇਆ ਡਿਮਾਂਡ ਮਾਲਕ ਨੇ ਕੀਤੀ ਹੈ। 2006 ਮਾਡਲ ਹੈ, splendor ਪਲੱਸ ਹੈ ਜੀ ਤੇ ਸਾਰਾ ਕੁਝ ਨਾਲ ਮਿਲ ਜੂਗਾ ਤੇ ਇੰਸ਼ੋਰੈਂਸ ਵਗੈਰਾ, ਪ੍ਰਦੂਸ਼ਣ ਸਾਰਾ ਕੁਝ ਆਪਾਂ ਨੂੰ ਮਿਲੂਗਾ। ਨਕੋਦਰ ਲਾਗੇ ਇਹਨਾਂ ਦਾ ਪਿੰਡ ਹੈਗਾ, ਮਾਲਕ ਦੇ ਘਰੇ ਮਿਲ ਜੂਗਾ। ਪੰਜਾਬ ਨੰਬਰ ਹੈ, ਮਾਡਲ 6 ਹੈ ਜੀ, ਪਰ ਮਾਲਕ ਨੇ ਦੱਸਿਆ ਬਹੁਤ ਜ਼ਿਆਦਾ ਸੰਭਾਈ ਦੇ ਵਿੱਚ ਮਾਲਕ ਨੇ ਮੋਟਰਸਾਈਕਲ ਰੱਖਿਆ ਹੋਇਆ, ਓਰੀਜਨਲ ਚੱਲਿਆ ਹੋਇਆ, ਸਾਰਾ ਕੁਝ ਜੈਨੂਅਨ ਹੈ, ਇੱਕ ਇੱਕ ਪਾਰਟ ਜਿੰਨਾ ਹੁੰਦਾ ਸਾਰਾ ਜੈਨੂਅਨ ਹੈਗਾ ਤੇ ਇੰਜਨ ਉਂਜਨ ਪੂਰਾ ਵਧੀਆ ਪਿਆ, ਚਾਬੀ ਵੀ ਨਹੀਂ ਲੱਗੀ ਹਲੇ ਤੱਕ, ਨਾ ਕੋਈ ਖੁੱਲ੍ਹਿਆ, ਵਧੀਆ ਮਾਲਕ ਨੇ ਸ਼ੌਂਕ ਨਾਲ ਰੱਖਿਆ ਹੋਇਆ, ਮੇਨ ਗੱਲ ਇਹ ਹੈ ਜੀ। ਓਨਰ ਦਾ ਮੋਬਾਈਲ ਨੰਬਰ 78144 13255। ਹੁਣ ਗੱਲ ਕਰਾਂਗੇ ਆਪਾਂ ਗੱਡੀ ਦੀ। ਆਪਣੇ ਕੋਲੇ ਸੈਂਟਰੋ ਗੱਡੀ ਪਹੁੰਚੀ ਹੈ ਜੀ, 2006 ਮਾਡਲ ਗੱਡੀ ਹੈ, ਪਰ ਗੱਡੀ ਦੀ ਕੰਡੀਸ਼ਨ ਆ ਲੁੱਕ ਹੈ ਜੀ। ਸੈਂਟਰ ਲੋਕ, ਪਾਵਰ ਸਾਰੀ, 27 ਤੱਕਰ ਪਾਸਿੰਗ, ਪਹਿਲੇ ਨਾਮ ਗੱਡੀ ਤੇ 78,000 ਰੁਪਇਆ ਡਿਮਾਂਡ, ਪਟਿਆਲੇ ਖੜੀ ਹੈ ਗੱਡੀ, ਪੂਰੀ ਵਧੀਆ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਓਨਰ ਦਾ ਮੋਬਾਈਲ ਨੰਬਰ ਤੁਹਾਨੂੰ ਮਿਲ ਹੀ ਗਿਆ ਜੀ, ਗੱਲਬਾਤ ਕਰ ਸਕਦੇ ਹੋ। ਬਾਕੀ ਮੈਨੂੰ ਦੱਸੋ ਜੀ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਵਧੀਆ ਲੱਗੀਆਂ, ਚੰਗੀਆਂ ਲੱਗੀਆਂ ਤਾਂ ਸਬਸਕ੍ਰਾਈਬ ਕਰੋ, ਥੱਲੇ ਲਾਈਕ ਦਾ ਬਟਨ ਹੈ ਉਹਨੂੰ ਵੀ ਦੱਬੋ ਤੇ ਕਮੈਂਟ ਕਰਕੇ ਵੀ ਦੱਸੋ ਜੀ। ਤੇ ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਹੈ, ਆਪਣੇ WhatsApp number ਤੇ ਭੇਜੋ ਜਾਣਕਾਰੀ, ਵੀਡੀਓ, ਫੋਟੋਆਂ, ਸਾਰਾ ਕੁਝ ਆਪਾਂ ਐਡ ਛੇਤੀ ਤੋਂ ਛੇਤੀ ਲਗਾ ਦਾਂਗੇ।